ਕੀ ਨਾਮ ਅੰਕਲ ਜੀ ਕੀ ਨਾਮ ਹੈ ਭਾਜੀ ਆਪਣਾ?
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਇਹ ਕਮਲ ਛਾਬੜਾ ਜੀ।
ਅ, ਕਾਹਦੀ ਦੁਕਾਨ ਅੰਕਲ ਆਪਣੀ?
ਕਰਿਆਨੇ ਦੀ।
ਕਿਹੜੇ ਬਾਜ਼ਾਰ 'ਚ ਜੀ?
ਸਰਾਏ ਰੋਡ।
ਕੀ ਮਾਮਲਾ ਕਿਹੜੇ ਤੁਹਾਡੇ ਬਾਂਹ ਤੇ ਕਿਰਪਾਨ ਮਾਰੀ ਕਹਿੰਦੇ ਦੁਕਾਨਦਾਰ ਨੇ?
ਉਹ ਦੁਕਾਨਦਾਰ ਉਹ ਗਾਹਕ ਕੋਈ ਸਕੂਟਰੀ ਲੜਨ ਲਾਇਆ ਸੀ ਕਿਸੇ ਨੇ, ਉਹ ਮੈਂ ਕਿਹਾ ਅੱਗੇ ਅੱਗੇ ਪਿੱਛੇ ਅੱਗੇ ਪਿੱਛੇ ਕਰ ਲਾ ਤੂੰ ਸਕੂਟਰੀ, ਤੇ ਉਹਨੇ ਸਮਾਨ ਸਾਹਮਣੇ ਲੈਣਾ ਸੀ, ਹਲਵਾਈ ਦੇ ਮਟਰੀ ਲੈਣੀ ਸੀ, ਤੇ ਉਹ ਆਪ ਸ਼ਾਹ ਕਰਕੇ ਉਹ ਉੱਧਰ ਲੈ ਗਿਆ।
ਹੂੰ। ਅੱਛਾ ਜੀ।
ਉਹ ਉਹ ਮੜਿਆ, ਕਹਿੰਦਾ ਤੂੰ ਗਾਲਾਂ ਕੱਢਦਾ ਲੋਕਾਂ ਨੂੰ।
ਹੂੰ।
ਤੇ ਉਹ ਘੰਟਾ ਡੇਢ ਘੰਟੇ ਬਾਅਦ ਉਹ ਲ- ਉਹ ਕਿਰਪਾਨ ਲੈ ਕੇ ਆ ਗਿਆ, ਲੜਨ ਲੱਗ ਗਿਆ, ਮਾਰਨ। ਮੈਂ ਤੇ ਪਹਿਲਾਂ ਹੀ ਕਿਰਪਾਨ ਮਾਰਤੀ ਮੇਰੇ, ਉਹਨੇ ਦੁਕਾਨ ਦੇ ਅੰਦਰ ਹੀ ਮਾਰੀ ਮੇਰੇ।
ਅੱਛਾ ਜੀ। ਕੀ ਨਾਮ ਕੀ ਦੁਕਾਨਦਾਰ ਦਾ ਜਿਹਨੇ ਮਾਰੀ ਕਿਰਪਾਨ?
ਚਿੱਕਾ ਹਲਵਾਈ।
ਆਹ ਜਿਹੜੇ ਉਹ ਜਲੇਬੀਆਂ ਕੱਢਦੇ ਜਿਹੜੇ?
ਚਿੱਕਾ ਸਵੀਟਾਂ ਨਹੀਂ, ਉਹ ਭੁਜੀਆ ਵਾਲਾ।
ਉਹ ਭੁਜੀਏ ਵਾਲੇ ਸਾਹਮਣੇ, ਅੱਛਾ।
ਉਹਦੇ ਸਾਹਮਣੇ ਸਾਡੀ ਦੁਕਾਨ ਹੈ ਕਰਿਆਨੇ ਦੀ।
ਅੱਛਾ ਜੀ, ਤੇ ਮਾਰੀ ਉਹ ਮੁੰਡੇ ਨੇ ਜਾਂ ਉਹਨਾਂ ਦੇ ਵਰਕ?
ਮੁੰਡੇ ਨੇ, ਮੁੰਡੇ ਨੇ।
ਕਿਰਪਾਨ ਕੌਣ ਲੈ ਕੇ ਆਇਆ ਅੰਕਲ?
ਮੁੰਡਾ ਹੀ।
ਉਹਨਾਂ ਦੇ ਦੁਕਾਨਦਾਰ ਦਾ ਮੁੰਡਾ?
ਦੁਕਾਨਦਾਰ ਦਾ ਮੁੰਡਾ।
ਕੀ ਨਾਮ ਆ ਉਹਨਾਂ ਦਾ?
ਨਾ।
ਛਿੱਕਾ ਉਹਦਾ ਨਾਮ ਹੈਗਾ ਵਾ।
ਇਹ ਸਕੂਟਰੀ ਅੱਗੇ ਪਿੱਛੇ ਕਰਨ ਨੂੰ ਲੈ ਕੇ ਹੋਇਆ ਹੈ ਵਿਵਾਦ?
ਸਕੂਟਰੀ ਦਾ ਉਹ ਚਲੇ ਗਿਆ ਸਕੂਟਰੀ ਵਾਲਾ ਤਾਂ ਭਾਈ, ਚਲੇ ਘੰਟਾ ਡੇਢ ਘੰਟੇ ਦੀ ਗੱਲ ਆ।
ਹੂੰ।
ਕਹਿੰਦਾ ਤੂੰ ਗਾਲਾਂ ਕੱਢੀ, ਗਾਲਾਂ ਕੱਢੀਆਂ। ਮੈਂ ਕਿਹਾ ਤੈਨੂੰ ਤਾਂ ਤਾਂ ਗੱਲ ਹੀ ਕੋਈ ਹੋਈ, ਗਾਲ ਕੱਢੀ ਕੱਢੀ ਗਾਲ ਕੱਢੀ।
ਹੂੰ।
ਉਹਨਾਂ ਤਾਂ ਬੁਲਾਉਂਦੇ ਹੀ ਨਹੀਂ ਅਸੀਂ।
ਕੋਈ ਸੀਸੀਟੀਵੀ ਕੈਮਰੇ ਹੈਗੇ ਅੰਕਲ ਜਿੱਥੇ ਤਾਂ ਹਮਲਾ ਕੀਤਾ ਹੋਵੇ?
ਆਹੋ, ਤੇ ਖੂਨ ਲੱਗਾ ਆ ਸਾਡੇ ਸਾਰੇ ਉੱਥੇ ਦੁਕਾਨ ਦੇ ਉੱਤੇ, ਸਾਰਾ ਖੂਨ ਪਿਆ ਹੋਇਆ, ਇੱਥੇ ਵੀ ਖੂਨ ਆ, ਉਹ ਸਾਰਾ ਖੂਨ ਲੱਗਾ ਹੋਇਆ ਸਾਰੇ ਹੀ।
ਤੁਹਾਡੀ ਦੁਕਾਨ ਦੇ ਅੰਦਰ ਆਏ ਸੀਗੇ ਇਹ?
ਸਾਡੀ ਦੁਕਾਨ ਦੇ ਅੰਦਰ ਹੀ ਸਾਡੇ ਉੱਤੇ ਆ, ਦੇਖੋ ਤੁਸੀਂ ਜਾ ਕੇ ਵੀ ਸਾਡੇ ਦੁਕਾਨ।
ਅੰਦਰ ਆ ਕੇ ਉਹ ਵੀ
ਤੇ ਉਹ ਇਕੱਲੇ ਸੀਗਾ ਜਾਂ ਹੋਰ ਸੀ ਨਾਲ ਉਹਨਾਂ ਦੇ?
ਕੱਲ ਉਹ ਪਿਓ ਪੁੱਤ ਸੀ, ਉਹ ਪਿਓ ਮੁੰਡੇ ਨੇ ਮਾਰੀ ਆ ਬਸ, ਹਲੇ ਪਿਓ ਤਾਂ ਪਿੱਛੇ ਹੀ ਰਹਿ ਗਿਆ। ਉਹ ਆਂਦੇ ਹੀ ਕਿਰਪਾਨ ਮਾਰਤੀ ਉਹਨੇ ਸਾਡੇ।
ਕਿ
ਤੁਹਾਡੀ ਦੁਕਾਨ ਦਾ ਕੀ ਨਾਮ ਹੈ?
ਕਮਲ ਕਰਿਆਨਾ ਸਟੋਰ।
ਤੇ ਤੁਸੀਂ ਅੰਕਲ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਮੌਕੇ ਤੇ ਉਦੋਂ?
ਹੁਣ ਕਰਨੀ ਹੈ, ਹੁਣ ਆ ਕਹਿੰਦੇ ਪੜ ਲਓ, ਉਹ ਹੋਣਾ ਪੈਣਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਨੂੰ ਕੰਮ ਇਹਨੇ ਅੱਗੇ ਵੀ ਸਾਡੇ ਮ- ਇਹ ਅੱਗੇ ਵੀ ਸਾਡੇ ਨੇ ਮਾਰਿਆ ਸੀ, ਅੱਜ ਤੋਂ ਦਸ ਸਾਲ ਵੀਹ ਸਾਲ ਪਹਿਲਾਂ। ਉਹਨੇ ਵੀ ਇਹ ਜ- ਇਹ- ਇਹ ਥਾਣੇ ਰਾਤ ਰਹਿ ਕੇ ਆਇਆ ਸੀ, ਉਹਨੇ ਵੀ ਪੁਲਿਸ ਨੇ ਸਿੱਧਾ ਕੀਤਾ ਸੀ। ਹੁਣ ਇਹ ਮੁੰਡਾ ਇਹਦਾ ਮਾਰਦਾ ਪਿਆ ਸਾਨੂੰ, ਇਹ ਬਣੀ ਸਾਨੂੰ ਮਾਰ ਦੇਣਾ ਇਹਨਾਂ ਨੇ, ਸਾਨੂੰ ਆਂਦਾ ਆਪ ਵੀ ਬਚਾ।
ਉਹ ਪੁਰਾਣੀ ਰੰਜਿਸ਼ ਅੰਕਲ ਤੁਹਾਡੀ ਨਾਲ ਕੋਈ?
ਹਾਂਜੀ।
ਪੁਰਾਣੀ ਰੰਜਿਸ਼ ਹੈ ਕੋਈ ਤੁਹਾਡੀ ਨਾਲ?
ਪੁਰਾਣੀ ਰੰਜਿਸ਼ ਆ, ਰੰਜਿਸ਼ ਆ, ਉਹ ਬਾਅਦ ਦੀ ਗੱਲ ਹੈ, ਉਹ ਰੰਜਿਸ਼ ਤਾਂ ਹੈਗੀ ਹੈ ਪੁਰਾਣੀ ਉਹ। ਤੇ ਉਹ ਉੱਦਾਂ ਅੱਜ ਤੱਕ ਗੱਲ ਹੀ ਨਹੀਂ ਕੋਈ ਹੋਈ, ਅਸੀਂ ਤਾਂ ਬੁਲਾਉਂਦੇ ਹੀ ਨਹੀਂ ਇਹਨੂੰ, ਬੁਲਾਉਂਦੇ ਹੀ ਨਹੀਂ, ਕਦੀ ਬੁਲਾਇਆ ਹੀ ਨਹੀਂ ਹੈ। ਉਹ ਕਹਿੰਦੇ ਗਾਲ ਕੱਢੀ ਲੋਕ, ਗਾਲ ਕੱਢੀ ਇਹਨਾਂ ਉਹਨੂੰ ਕੱਢੀ।
ਠੀਕ।
ਫਿਰ ਅੱਜ ਆਹ ਕੱਢੀ ਗੱਲ ਉਹ ਤਾਂ ਹੋਈ ਡੇਢ ਸੌ ਡੇਢ ਮਹੀਨੇ, ਡੇਢ ਘੰਟਾ ਦੋ ਘੰਟੇ ਪਹਿਲੀ ਪੁਰਾਣੀ ਗੱਲ ਆ। ਉਹਨੂੰ ਉਹਨੂੰ ਪਤਾ ਕੀ ਗੁੱਸਾ ਆਇਆ ਤੇ ਮੈਂ ਲੋਕ ਕਿਰਪਾਨ ਲੈ ਕੇ ਮਾਰਤੀ ਮੇਰੇ ਲਿਆ ਕੇ।
ਕਿੰਨੇ ਕੁ ਅੰਕਲ ਟਾਂਕੇ ਲੱਗੇ ਤੁਹਾਡੇ ਬਾਂਹ ਤੇ ਹੁਣ?
ਹੁਣ ਹਾਲੇ ਲੱਗਣੇ ਆ ਹੁਣ।
ਠੀਕ ਹੈ ਜੀ। ਭਾਜੀ, ਕੀ ਨਾਂ ਜੀ ਆਪਣਾ?
ਦਿਨੇਸ਼ ਛਾਬੜਾ।
ਕਿੱਥੇ ਦੇ ਰਹਿਣ ਵਾਲੇ ਜੀ?
ਅਹ ਫਗਵਾੜੇ ਲੋਕਲ ਹੀ।
ਤੇ ਤੁਹਾਡੀ ਜਿਹੜੀ ਦੁਕਾਨ ਹੈ ਕਿਹੜੀ ਜਗ੍ਹਾ ਤੇ ਹੈ ਜੀ?
ਸਰਾਏ ਰੋਡ ਤੇ।
ਕੀ ਮਾਮਲਾ ਕੀ ਤੁਹਾਡੇ ਜਿਹੜੇ ਫਾਦਰ ਆ ਜਿਹੜੇ ਲੈ ਕੇ ਆਏ ਤੁਸੀਂ ਨਾਲ?
ਉਹ ਪਤਾ ਕੀ ਹੋਇਆ, ਗਾ ਅਹ ਨਾ ਕੋਈ ਗਾਹਕ ਆਇਆ ਸੀ ਸਾਹਮਣੇ ਹਲਵਾਈ ਦੇ, ਤੇ ਪਾਪਾ ਕਹਿੰਦੇ ਕਿ ਨਾ ਪਰੇ ਕਰ ਲਾ। ਉਹ ਕਹਿੰਦਾ ਨਹੀਂ ਕਰਨੀ, ਪੰਜ ਮਿੰਟ ਰੁਕ ਜਾ ਭੁਜੀਆ। ਕਹਿੰਦਾ ਤੂੰ ਕਰ ਲਾ ਪਰੇ, ਦੁਕਾਨ ਦਾ ਰਸਤਾ ਬਲੋਕ ਹੁੰਦਾ ਵਾ, ਤੂੰ ਪਰੇ ਕਰ ਲਾ।
ਹੂੰ
ਉਹ ਕਹਿੰਦਾ ਉਹ ਚ- ਚਲਾ ਗਿਆ ਤੇ ਇਹਨੇ ਗੁੱਸੇ ਨਾਲ ਕਹਿ ਤੂੰ ਪਰੇ ਕਰ, ਮੈਂ ਸਕੂਟਰੀ ਪਰੇ ਕਰ ਦੇਣੀ ਆ ਹਨਾ। ਤੇ ਉਹ ਗਾਹਕ ਸ- ਸਮਾਨ ਲੈ ਕੇ ਆਪਣੇ ਘਰ ਨੂੰ ਚਲਾ ਗਿਆ। ਇਹਨੂੰ ਅੱਧੇ ਘੰਟੇ ਬਾਅਦ ਕੀ ਵੱਟ ਉੜਿਆ, ਇਹਨੇ ਨਾ ਅੰਦਰ ਤਲਵਾਰ ਜੀ ਰੱਖੀ ਹੋਈ ਸੀ ਦਾਤ ਵਰਗੀ। ਉਹ ਅ, ਆਇਆ, ਦੱਸਿਆ ਵੀ ਨਹੀਂ ਕਿ ਪਿੱਛੋਂ ਵਾਰ ਕੀਤਾ, ਕਿ ਦੱਸਿਆ ਵੀ ਨਹੀਂ ਕਿ ਤੂੰ ਕੀ ਆ, ਤੇ ਅੰਦਰ ਵੜ ਗਿਆ ਦੁਕਾਨ ਤੇ। ਕਹਿੰਦਾ ਕੀ ਗੱਲ ਆ, ਤੂੰ ਲੋਕਾਂ ਨੂੰ ਗਾਲਾਂ ਕੱਢਦਾ? ਪਹਿਲੇ ਗੱਲ ਪੁੱਛਣਾ ਵਾ, ਗਾਲ ਤਾਂ ਕੱਢੀ ਨਹੀਂ, ਜੇ ਕੱਢੀ ਹੁੰਦੀ ਤੇ ਉਹਨੂੰ ਕੱਢੀ ਹੁੰਦੀ, ਪਹਿਲੇ ਕੱਢੀ ਨਹੀਂ। ਫਿਰ ਇਹਨੇ ਕੀ ਕੀਤਾ, ਦਾਤ ਕੱਢੀ, ਦਾਤ ਮਾਰੀ, ਗੱਲੇ ਦੇ ਕੋਲ ਬੈਠਾ ਸੀ ਗੱਲ ਕਰ ਤੇ ਦਾਤ ਮਾਰੀ। ਜਦੋਂ ਉਹ ਪਾਪਾ ਫੜ ਕੇ ਬਹਿ ਗਿਆ ਬਹਿ ਗਿਆ ਇਹ ਇਹ ਗੱਲਾ ਗੁੱਲਾ ਵੀ, ਗੱਲੇ ਗੁੱਲੇ 'ਚ ਵੀ ਹੱਥ ਮਾਰ ਗਏ, ਕਿਉਂਕਿ ਇਕੱਠੇ ਹੋ ਗਏ ਸੀ ਨਾ, ਗੱਲੇ 'ਚ ਵੀ ਹੱਥ ਮਾਰ ਗਏ। ਪੰਜਾਹ ਸੱਠ ਹਜ਼ਾਰ ਰੁਪਇਆ ਉਹ ਵੀ ਪਿਆ ਹੋਇਆ ਸੀਗਾ, ਉਹ ਵੀ ਕੱਢ ਕੇ ਲੈ ਗਏ, ਕੀ ਪਤਾ ਨਹੀਂ
ਹੂੰ
ਤੁਹਾਡੀ ਤੁਹਾਡੀ ਦੁਕਾਨ ਤੋਂ ਕੱਢ ਕੇ ਲੈ ਗਏ?
ਲੱਗਣਾ। ਹਾਂਜੀ, ਕਮਲ ਛਾਬੜਾ, ਅ, ਕਮਲ
ਕੀ ਨਾਂ ਤੁਹਾਡੀ ਦੁਕਾਨ ਦਾ?
ਤੇ ਜਿਹੜਾ ਤੇ ਜਿਹੜਾ ਗਾਹਕ ਨੇ ਸਕੂਟਰੀ ਲਾਈ ਸੀ, ਤੁਹਾਡੀ ਦੁਕਾਨ ਅੱਗੇ ਲਾਈ ਸੀ ਕਿ ਉਹਨਾਂ ਦੇ?
ਕਰਿਆਨਾ ਸਟੋਰ, ਸਾਡੀ ਦੁਕਾਨ ਅੱਗੇ।
ਤੇ ਗਾਹਕ ਉਹਨਾਂ ਦਾ ਸੀਗਾ ਉਹ?
ਗਾਹਕ ਉਹਨਾਂ ਦਾ ਸੀਗਾ।
ਯਾਨੀ ਕਿ ਸਕੂਟਰੀ ਤੁਹਾਡੀ ਦੁਕਾਨ ਦੇ ਅੱਗੇ ਲਾ ਗਿਆ ਉਹ ਆ ਕੇ, ਤਾਂ ਹਮਲਾ ਹੋਇਆ।
ਹਾਂ ਹਾਂ, ਹਾਂਜੀ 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 ਹਾਂਜੀ।
ਤੇ
ਤੇ ਕਿਰਪਾਨ ਮਾਰੀ ਕਿਹਨੇ ਭਾਜੀ?
ਕਰਮ- ਕਿਰਪਾਨ ਉਹਨੇ ਮੁੰਡੇ ਨੇ ਮਾਰੀ ਚਿੱਕੇ ਦੇ।
ਕੀ ਨਾਂ ਉਹਦਾ?
ਉਹਦਾ ਨਾਮ ਆ, ਮੈਂ ਪੁੱਛ ਕੇ ਦੱਸ ਦਿੰਦਾ ਤੁਹਾਨੂੰ।
ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਮੌਕੇ ਤੇ ਜਦੋਂ ਹਮਲਾ ਕੀਤਾ ਉਹਨਾਂ ਨੇ?
ਉਹਦਾ ਨਾਮ ਜੱਗੀ ਆ, ਜੱਗੀ।
ਨਹੀਂ, ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ, ਕਿਹਾ ਕਰਨ ਲੱਗਿਆ, ਹੁਣ ਲੈ ਕੇ ਆਏ ਨਾ, ਤਾਂ ਕਰਕੇ ਹੁਣ ਤਾਂ ਕਰਦੇ ਕੰਪਲੇਂਟ।
ਤੇ ਇਕੱਲੇ ਸੀਗੇ ਦੁਕਾਨ 'ਚ ਵੜੇ ਕਿ ਹੋਰ ਵੀ ਨਾਲ ਸੀ ਇਹਨਾਂ ਦੇ ਕੋਈ?
ਇਕੱਲੇ ਹੀ ਸੀਗੇ ਉਹ, ਉਹ ਤਾਂ ਇੱਕ ਦੋ ਤਿੰਨ ਜਾਣੇ ਸੀਗੇ, ਦੋ ਜਾਣੇ।
ਨਹੀਂ ਨਹੀਂ, ਉਹ ਕੱਲਾ ਪਿਓ।
ਤੁਸੀਂ ਤੁਸੀਂ ਹੈਗੇ ਸੀ ਮੌਕੇ ਤੇ ਨਾਲ ਦੁਕਾਨ ਤੇ?
ਨਹੀਂ ਨਹੀਂ, ਮੈਨੂੰ ਤਾਂ ਦੱਸਿਆ ਇੱਥੇ ਇੱਦਾਂ ਦਾ ਹੋਇਆ, ਕਹਿੰਦੇ ਗੱਲਾਂ ਖੋਲ ਕੇ ਲੈ ਗਏ।
ਤੁਹਾਡੀ ਦੁਕਾਨ ਤੇ ਕੈਮਰੇ ਲੱਗੇ ਆ ਭਾਜੀ?
ਮੇਰੇ ਕੈਮਰੇ ਨੀ ਲੱਗੇ।
ਇਹਨਾਂ ਦੇ ਲੱਗੇ ਆ ਜਿਨ੍ਹਾਂ ਨੇ ਹਮਲਾ ਕੀਤਾ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਬਸ ਇਨਸਾਫ ਹੋਣਾ ਚਾਹੀਦਾ। ਇਹਨੇ ਨਾ ਬਹੁਤ ਹਨੇਰਗਰਦੀ ਪਾਈ ਆ। ਜੇ ਮੈਂ ਨਾ, ਮੇਰੇ ਨਾਲ ਵੀ ਅੱਗੇ ਗੱਲ ਹੋਈ, ਮੈਂ ਦੁਕਾਨ ਤੇ ਬੈਠਾ ਹੋਇਆ, ਹੁਣ ਭਾਜੀ ਸਾਹਮਣੇ ਦੁਕਾਨ ਆ, ਕਿ ਮੈਂ ਦੁਕਾਨ ਦੇ ਬਾਹਰ ਨਾ ਦੇਖਦਾ ਪਿਆ। ਮੈਨੂੰ ਕਹਿੰਦਾ ਜੀ ਤੂੰ ਮੇਰੇ ਵੱਲ ਦੇਖਦਾ ਪਿਆ। ਪਿਛਲੀ ਵਾਰ ਮੇਰੇ ਨਾਲ ਲੜ ਪਿਆ ਜੀ, ਤੂੰ ਮੇਰੇ ਵੱਲ ਦੇਖਦਾ। ਫਿਰ ਮੈਂ ਕਿਹਾ ਭਰਾ ਮੈਂ ਤਾਂ ਦੁਕਾਨਦਾਰ, ਮੈਂ ਹੁਣ ਆਹ ਦੁਕਾਨ ਸਾਹਮਣੇ ਆ, ਤੂੰ ਮੈਂ ਬਾਹਰ ਦੇਖੂੰਗਾ ਤੇਰੀ ਦੁਕਾਨ ਸਾਹਮਣੇ ਦਿਖਣੀ ਆ।
ਹੂੰ
ਤੂੰ ਕਹਿੰਦਾ ਤੂੰ ਮੈਨੂੰ ਦੇਖਦਾ।
ਹੂੰ
ਅੱਗੇ ਵੀ ਮੇਰੇ ਨਾਲ ਦੋ ਤਿੰਨ ਵਾਰ ਮੇਰੇ ਨਾਲ ਲੜਿਆ, ਇਹਨੂੰ ਰੰਜਿਸ਼ ਆ ਕਿ ਤੂੰ ਮੈਨੂੰ ਦੇਖਦਾ। ਇਹ ਕਹਿੰਦਾ ਜਦੋਂ ਮੈਂ ਦੇਖਾਂ ਨਾ ਤੂੰ ਅੱਖਾਂ ਨੀਵੀਆਂ ਪਾਈ ਰੱਖ, ਏਦਾਂ ਕਹਿੰਦਾ ਇਹ। ਹੁਣ ਦੱਸੋ ਦੁਕਾਨ ਤੇ ਬੈਠਾ ਬਾਹਰ ਤਾਂ ਦੇਖਣਾ ਹੀ ਆ ਹੁਣ ਗਾਹਕ ਨੇ। ਹੁਣ ਇਹ ਕਹਿੰਦਾ ਤਾਂ ਤੂੰ ਦੇਖਦਾ ਵਾ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਹੈ ਕੋਈ ਦੁਕਾਨਦਾਰ ਨਾਲ ਕੋਈ ਉਦਾਂ?
ਰੰਜੀ ਰੂਜੀ ਕੁਛ ਨਹੀਂ ਆ, ਬਸ ਉੱਦਾਂ ਹੀ ਕਿਹਾ ਕਿ ਪਰੇ ਕਰ ਲਾ ਮੋਟਰਸਾਈਕਲ ਤੇ ਅਹ, ਬਸ ਲੱਗ ਗਿਆ ਕਿ ਗੁੱਸਾ ਚੜ ਗਿਆ ਕਿ ਸਾਡੇ ਗਾਹਕ ਨੂੰ ਪਰੇ ਕਿੱਦਾਂ ਕਹਿਤਾ। ਗੱਲ ਇਹ ਆ।
ਜੀ ਕੀ ਨਾਂ ਜੀ ਆਪਣਾ?
ਜਗਜੀਤ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਭਾਈ ਸੁਖਚੈਨ ਨਗਰ ਦਾ।
ਕੀ ਮਾਮਲਾ ਕੀ ਕਿ ਤੁਹਾਡੀ ਦੁਕਾਨ ਤੇ ਲੜਾਈ ਵਧੀ ਹੋਈ ਹੈ ਇਹਦੇ ਪਹਿਲਾਂ?
ਮਾਮਲਾ ਭਾਈ ਸਾਡੇ ਦ- ਦ- ਦੁਕਾਨ ਆ ਸਾਹਮਣੇ, ਇਹ ਬੰਦਾ ਬਾਜ਼ਾਰ 'ਚ ਨਾ, ਬਾਜ਼ਾਰ ਵਾਲੇ ਵੀ ਸਾਰੇ ਤੰਗ ਆ ਇੱਥੋਂ ਹਨਾ। ਕੋਈ ਵੀ ਕਿਹਦਾ ਕੋਈ ਲੇਡੀਜ਼ ਵੀ ਮੂਹਰੇ ਲੰਘਦੀ ਆ, ਉਹਦੇ ਥੁੱਕ ਮਾਰਦਾ, ਕਦੇ ਕੁਛ ਕਰਦਾ, ਕਦੇ ਜੁੱਤੀਆਂ ਏਦਾਂ ਲਗਾਉਂਦਾ ਹੈ ਤੇ ਹਨਾ ਸਾਰੇ ਬਾਜ਼ਾਰ ਦੇ ਵੀ ਸਾਰੇ ਤੰਗ ਆ।
ਨਹੀਂ, ਅੱਜ ਕੀ ਗੱਲਬਾਤ ਹੋਈ ਸੀ?
ਅੱਜ ਹਨਾ ਮੈਂ ਤਾਂ ਆਪਣੇ ਘਰੇ ਸੀਗਾ ਜੀ, ਕਿਸੇ ਗਾਹਕ ਨੇ ਸਕੂਟਰ ਮੋਟਰਸਾਈਕਲ ਇਹਨਾਂ ਦੀ ਦੁਕਾਨ ਮੂਹਰੇ ਖੜਾ ਕੀਤਾ ਹੋਣਾ। ਜਿਹੜਾ ਗਾਹਕ ਆ ਉਹਨੂੰ ਭਾਜੀ ਅਸੀਂ ਥੋੜੀ ਕਹਿੰਦਾ, ਉਹਨੇ ਅਗਲੇ ਨੇ ਆਪੇ ਹੀ ਕਰ ਦਿੱਤਾ। ਜਦੋਂ ਇੱਧਰ ਅਸੀਂ ਅਹ, ਅਸੀਂ ਤਾਂ ਆਪਣੇ ਕੰਮ ਕਰਦੇ, ਮੈਂ ਤਾਂ ਹੈ ਨਹੀਂ ਸੀ, ਮੇਰੇ ਫਾਦਰ ਸਾਹਿਬ ਸੀਗੇ ਤੇ ਫਾਦਰ ਸਾਹਿਬ ਉਹ ਗਾਹਕ ਨੂੰ ਵੀ ਗਾਲਾਂ ਕੱਢਿਆ ਤੇ ਸਾਨੂੰ ਫਾਦਰ ਸਾਹਿਬ ਨੂੰ ਮੇਰੇ ਨੂੰ ਗਾਲਾਂ ਕੱਢਣ ਲੱਗ ਪਿਆ।
ਤੇ ਗਾਲਾਂ ਕੱਢਦੇ ਤੇ ਇਹਨਾਂ ਨੇ ਫਾਦਰ ਸਾਹਿਬ ਨੇ ਮੈਨੂੰ ਦੱਸਿਆ, ਜਦੋਂ ਮੈਂ ਆਇਆ ਉਧਰੋਂ ਅੱਖਾਂ ਕੱਢ ਕੱਢ ਕੇ ਏਦਾਂ ਦੇਖਦਾ ਸੀਗਾ।
ਹੂੰ
ਜਦੋਂ ਮੈਂ ਸ਼ੋਪ ਤੇ ਆਇਆ ਹੀ ਆ ਤੇ ਸ਼ੋਪ ਤੇ ਆ ਕੇ ਫੇਰ ਗਾਲਾਂ ਕੱਢਣ ਲੱਗ ਪਿਆ ਤੇ ਗਾਲਾਂ ਸੀ ਤੂੰ ਗਾਲਾਂ ਕਾਹਲੀ ਕੱਢਦਾ ਨਾ।
ਅੱਛਾ ਜੀ।
ਤੇ ਜਦੋਂ ਅਸੀਂ ਇੱਦਾਂ ਜਾ ਕੇ ਗਿਆ ਹੀ ਆ ਤੇ ਅੰਦਰੋਂ ਬ- ਚਾਕੂ ਗਾਲਾਂ ਕੱਢ ਕੇ ਚਾਕੂ ਲਿਆ ਕੇ ਏਦਾਂ ਕਰਦਾ ਸੀਗਾ।
ਨਹੀਂ, ਉਹ ਤਾਂ ਕਹਿੰਦੇ ਤੁਹਾ- ਤੁਹਾਡੇ ਵੱਲੋਂ ਕਹਿੰਦੇ ਕਿਰਪਾਨ ਮਾਰੀ ਦੁਕਾਨ ਤੇ ਆਣ ਕੇ।
ਜਾਂ ਕਿਰਪਾਨ ਤਾਂ ਭਾਜੀ ਦੁਕਾਨ ਤੇ ਹੈ ਨਹੀਂ, ਕਿਰਪਾਨ ਸਾਡੇ ਕੋਲ ਹੈ ਹੀ ਨਹੀਂ। ਅਸੀਂ ਤਾਂ ਦੁਕਾਨ ਤੇ ਦੁਕਾਨ ਤੇ ਪੈਪ ਸੀਗਾ, ਪੈਪ ਉਹਦੇ ਲੱਗਾ
ਜਿਹੜੀ ਦੁਕਾਨ ਅਸੀਂ ਮੌਕੇ ਤੇ ਜਿਹੜੀ ਦੁਕਾਨ ਅਸੀਂ
ਪੈਪ ਲੱਗਾ ਲੋ।
ਜਿਹੜੀ ਦੁਕਾਨ ਅਸੀਂ ਮੌਕੇ ਤੇ ਦੇਖ ਕੇ ਆਏ, ਉੱਥੇ ਉੱਥੇ ਬਲੱਡ ਵਗੈਰਾ ਖਿਲ ਰਿਹਾ ਪਿਆ ਸੀ ਦੁਕਾਨ ਤੇ ਉਹਨਾਂ ਦੀ।
ਹਨਾ, ਉਹਨੇ ਚਾਕੂ ਵੀ ਸਾਡੇ ਤੇ ਮਾਰਿਆ ਭਾਜੀ। ਬਾਹਰ ਸੜਕ ਤੇ ਹੋ ਕੇ ਤੇ ਬਾਅਦ ਚ ਅੰਦਰ ਗਿਆ ਉਹ।
ਬਾਹਰ ਬਾਹਰ ਆਇਆ ਸਾਹਿਬ ਉੱਥੇ, ਬਾਅਦ ਫਿਰ ਗਿਆ ਉੱਧਰ।
ਭਾਈ, ਪੈਪ ਮਾਰਨ ਦੀ ਕੀ ਗੱਲ ਹੋਈ ਸੀਗੀ? ਕਿ ਕੀ ਨੌਬਤ ਆ ਗਈ ਪੈਪ ਮਾਰਨ ਦੀ?
ਧੀਆਂ ਦੀਆਂ ਗਾਲਾਂ ਕੱਢਦਾ।
ਭਾਜੀ, ਧੀਆਂ ਦੀਆਂ ਗਾਲਾਂ ਕੱਢਦਾ, ਭੈਣਾਂ ਦੀਆਂ ਗਾਲਾਂ ਕੱਢਦਾ ਸੀ ਗੰਦੀਆਂ।
ਇੱਕ ਉਹਨਾਂ ਨੇ ਇਹ ਵੀ ਆਰੋਪ ਲਗਾਇਆ ਵੀ ਸਾਡਾ ਗੱਲਾ ਵੀ ਖਾਲੀ ਕਰਕੇ ਕਹਿੰਦੇ ਅੰਦਰ ਆ ਗਏ ਇਹ।
ਭਾਜੀ, ਦੁਕਾਨ ਦੇ ਅੰਦਰ ਤਾਂ ਮੈਂ ਵੜਿਆ ਵੀ ਹੈ ਨਹੀਂ।
ਅੰਦਰ ਵੜਿਆ ਹੀ ਕੋਈ ਨਹੀਂ, ਦਿਖਾ ਦਿਓ।
ਮੈਂ ਤਾਂ ਦੁਕਾਨ ਦੇ ਸਾਰਾ ਬਾਜ਼ਾਰ ਗਵਾਹ ਆ ਭਾਜੀ। ਜੇ ਕਿਰਪਾਨ ਵੀ ਸਾਰਾ ਭਾਜੀ ਬਾਜ਼ਾਰ ਗਵਾਹ ਆ ਵੀ
ਇਹ ਕਿੰਨੇ ਕੁ ਵਜੇ ਦੀ ਲੜਾਈ ਹੋਈ ਸੀਗੀ ਭਾਈ?
ਦੋ ਕੁ ਵਜੇ ਦੀ ਗੱਲ ਹੋਣੀ, ਡੇਢ ਦੋ ਵਜੇ ਦੀ।
ਬ- ਕਿਰਪਾਨ ਸੀਗੀ ਕੀ।
ਪੰਜਾਹ ਸੱਠ ਹਜ਼ਾਰ ਰੁਪਏ ਕਹਿੰਦੇ ਸਾਡਾ ਗੱਲੇ 'ਚ ਪਿਆ ਸੀ, ਉਹ ਵੀ ਲੈ ਕੇ ਕਹਿੰਦੇ ਕੱਢ ਕੇ ਦੋਨੇ ਪਿਓ ਪੁੱਤ ਕਹਿੰਦੇ।
ਭਾਜੀ, ਪੰਜਾਹ ਸੱਠ ਹਜ਼ਾਰ ਰੁਪਏ ਦਾ ਸਾਰੀ ਦੁਕਾਨ 'ਚ ਨੇ ਇਸ ਵੇਲੇ ਮੰਦੇ 'ਚ। ਪਹਿਲਾਂ ਤਾਂ ਇਹੀ ਝੂਠ ਹੋਇਆ, ਪੰਜਾਹ ਸੱਠ ਹਜ਼ਾਰ ਦਾ ਬਾਜ਼ਾਰ 'ਚ ਸੇਲ ਹੀ ਨਹੀਂ ਹੁੰਦੀ। ਇਸ ਵੇਲੇ ਤਾਂ ਬਾਜ਼ਾਰ 'ਚ ਤਾਂ ਗਾਹਕ ਹੀ ਕੋਈ ਹੈ ਨਹੀਂਗਾ।
ਉਹ ਕਹਿੰਦੇ ਵੀ ਸਾਡਾ ਪੰਜਾਹ ਸੱਠ ਹਜ਼ਾਰ ਲੱਗਾ, ਸਾਨੂੰ ਕਹਿੰਦੇ ਆ।
ਉਹਨਾਂ ਦੀ ਗੱਲ ਕਰਦਾ।
ਭਾਈ, ਕਿੰਨੇ ਕੁ ਵਜੇ ਦੀ ਲੜਾਈ ਹੋਈ ਹੈ ਇਹ?
ਇਹ ਦੋ ਕੁ ਵਜੇ ਹੋਈ ਭਾਜੀ।
ਤੇ ਜਿਹੜੇ ਦੂਜੀ ਪਾਰਟੀ ਵਾਲੇ ਆ, ਉਹ ਸਭ ਤੋਂ ਪਹਿਲਾਂ ਦਾਖਲ ਹੋਏ ਆ, ਤੁਸੀਂ ਥੋੜੇ ਕਿੰਨੇ ਟਾਈਮ ਬਾਅਦ ਹੋਏ ਆ, ਇਹ ਕੀ ਕਾਰਨ ਹੋਇਆ ਭਾਜੀ?
ਭਾਜੀ, ਸਾਡੇ ਐਮਸੀ ਸਾਹਿਬ ਸੀਗੇ ਸਾਡੇ, ਮੇਰੇ ਉੱਥੇ ਸਾਰਿਆਂ ਨੇ ਉੱਥੇ ਇਹਨਾਂ ਦੇ ਦੂਜੇ ਆ, ਉਹ ਇੱਥੇ ਪਹਿਲਾਂ ਲੈ ਕੇ ਬੰਦੇ ਆਏ ਸੀ।
ਨਹੀਂ, ਉੱਥੇ ਸਾ- ਉਹ-
ਆ ਦੇਖੋ ਹੁਣ ਵੀ ਆ ਦੇਖੋ ਆ ਸਾਹਮਣੇ ਭਾਈ ਕਰਿਓ, ਇਹ ਸਾਡੇ ਐਮਸੀ ਸਾਹਿਬ ਆਏ ਆ ਤੇ ਨਾਲ ਉਹਨਾਂ ਦੇ ਇਕੱਠੇ ਹੋ ਗਏ ਇੱਥੇ ਪੈਂਦੇ ਹੀ।
ਉੱਥੇ ਸਾਬਕਾ ਉੱਥੇ ਸਾਬ ਉੱਥੇ ਸਾਬਕਾ ਸੁਣ ਲਓ ਇੱਕ ਮਿੰਟ, ਸੁਣ ਲਓ ਸੁਣ ਲਓ ਸੁਣ ਲਓ।
ਪਹਿਲਾਂ ਅਸੀਂ ਆਏ ਆ ਇੱਥੇ ਵੀ, ਸਾਨੂੰ ਪਹਿਲਾਂ ਵੀ ਪਏ ਆ ਇੱਥੇ ਆ ਕੇ
ਸਾਬਕਾ ਮੇਅਰ ਵੀ ਸੀਗੇ ਉੱਥੇ ਮੌਕੇ ਤੇ, ਅਰੁਣ ਖੋਸਲਾ ਜੀ ਕਹਿੰਦੇ ਮੇਰੇ ਮੌਕੇ ਤੇ ਸੀਗਾ, ਕੋਈ ਹੱਥੋਂ ਪਾਈ ਤੁਹਾਡੇ ਨਾਲ ਹੋਈ ਕਹਿੰਦੇ ਵੀ ਟੱਕ ਮਾਰੇ ਤੁਸੀਂ ਆਪ ਮਾਰੇ ਆ।
ਭਾਜੀ। ਮੌਕੇ ਤੇ ਇਹਨਾਂ ਦਾ ਬਾਅਦ ਚ ਆਏ ਆ ਜੀ। ਐਦਾਂ ਕਹਿਣ ਨੂੰ ਭਾਜੀ ਜੋ ਮਰਜ਼ੀ। ਹੁਣ ਅਸੀਂ ਇੱਥੇ ਹਸਪੀਟਲ ਅੰਦਰ ਆਣ ਲੱਗੇ ਤਾਂ ਸਾਨੂੰ ਹਸਪੀਟਲ ਦੇ ਅਸੀਂ ਤਾਂ ਕਰਕੇ ਲੇਟ ਹੋਏ ਭਾਜੀ। ਫੇਰ ਅਸੀਂ ਇੱਥੋਂ ਗਏ ਆ, ਸਾਡੇ ਫਾਦਰ ਸਾਹਿਬ ਨੂੰ ਮੇਰੇ ਨੂੰ ਫੇਰ ਪਏ ਆ।
ਭਾਈ, ਕੌਣ ਹਮਲਾ ਕਰਨ ਲੱਗੇ ਤੁਹਾਡੇ ਤੇ?
ਇਹ ਮੇ- ਇਹਨਾਂ ਦੇ ਮੇਅਰ ਸਾਹਿਬ ਦੇ ਨਾਲੇ ਸੀਗੇ ਬੰਦੇ, ਉਹ ਸੀਗੇ ਪੰਜ ਛੇ ਜਣੇ ਸੀਗੇ ਜੀ।
ਕਿੰਨੇ ਜਾਣੇ ਸੀਗੇ? ਕੋਈ ਹਥਿਆਰ ਸੀਗੇ ਕੋਈ ਉਹਨਾਂ ਨਾਲ ਕੋਈ ਉਹਨਾਂ ਦੇ?
ਹਥਿਆਰ ਭਾਜੀ ਜਦ ਆਉਣ ਲੱਗੇ ਹਥਿਆਰ, ਅਸੀਂ ਤਾਂ ਨਿਕਲੇ, ਅਸੀਂ ਆਪਣੀ ਜਾਨ ਬਚਾ ਕੇ ਨਿਕਲੇ ਹਨਾ।
ਠੀਕ। ਅੰਕਲ ਦੀ ਗੱਲ ਅੰਕਲ ਜੀ ਆਪਣਾ ਕੀ ਨਾਮ ਹੈ ਜੀ ਦੁਕਾਨ ਦਾ ਆਪਣੀ ਦਾ?
ਮੇਰਾ ਨਾਮ ਜਸਵੀਰ ਸਿੰਘ ਆ, ਨਿਊ ਜੱਕਾ ਸਵੀਟ ਸ਼ਾਪ।
ਕੀ ਮਾਮਲਾ ਕੀ ਹੋਇਆ ਸਾਹਮਣੇ ਤੁਹਾਡੀ ਦੁਕਾਨ ਦੇ ਨਾਲ ਜਿਹੜੀ ਵਾਰਦਾਤ ਹੋਈ ਹੈ?
ਮਾਮਲਾ ਇਦਾਂ, ਗਾਹਕ ਸੀਗਾ, ਇੱਕ ਲੇਡੀ ਸੀਗੀ, ਸਿਆਣਾ ਬੰਦਾ ਸੀਗਾ, ਉਹ ਸਕੂਟਰ ਉਹਨੂੰ ਉੱਧਰ ਲਾ ਦਿੱਤਾ ਸੜਕ ਦੇ ਰੋਡ ਦੇ ਉੱਤੇ।
ਹੂੰ
ਉਹਨੂੰ ਸਮਾਨ ਲੈਣਾ ਹੋਊਗਾ, ਇੱਧਰੋਂ ਸਾਡੇ ਵੱਲ ਨੂੰ ਆ ਗਿਆ। ਬਾਅਦ ਚ ਫਿਰ ਇਹਨ ਕੱਢੀਆਂ ਗਾਲਾਂ ਉਹਨਾਂ ਨੂੰ, ਗਾਲਾਂ ਕੱਢੀਆਂ।
ਹੂੰ
ਉਹ ਜਨਾਨੀ ਨੇ ਸੁਣ ਲਈ ਆ। ਜਨਾਨੀ ਕਹਿੰਦੀ ਵੀ ਮਤਲਬ ਉਹ ਕਿੱਦਾਂ ਦਾ ਬੰਦਾ, ਮੈਨੂੰ ਕਹਿਣ ਲੱਗੀ ਸਾਡੇ ਕੋਲ ਮਟੀਰੀਅਲ ਲੈਣੀ ਸੀ ਹੁਣ ਅੱਧਾ ਕਿਲੋ। ਮੈਂ ਕਿਹਾ ਜੀ ਬੰਦਾ ਇਦਾਂ ਦਾ ਹੀ ਹੈ ਇਹ, ਤਾਂ ਤੁਸੀਂ ਛੱਡੋ ਇਹਨੂੰ ਮਾਰੋ। ਤਾਂ ਉਹ ਬੰਦਾ ਕਹਿੰਦਾ ਮੈਨੂੰ ਨੀ ਦੱਸਿਆ, ਉਹਦੇ ਘਰ ਵਾਲਾ ਕਹਿੰਦਾ। ਤਾਂ ਬਾਅਦ ਦੇ ਵਿੱਚ ਉਹ ਚਲ ਗਿਆ ਸੌਦਾ ਲੈ ਕੇ, ਤਾਂ ਬਾਅਦ ਚ ਗਾਲਾਂ ਮੈਨੂੰ ਕੱਢਣ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ।
ਹੂੰ
ਮੁੰਡਾ ਸੀਗਾ ਉੱਧਰ ਬਾਹਰੋਂ ਆਇਆ, ਉਹਨੂੰ ਮੈਂ ਦੱਸਿਆ, ਮੈਂ ਕਿਹਾ ਵੀ ਏਦਾਂ ਕਰਕੇ ਇਹ ਗਾਲਾਂ ਕੱਢਦਾ, ਕਦੇ ਕਿੱਦਾਂ ਕਦੇ ਕਿੱਦਾਂ, ਇਹ ਰੋਜ਼ ਦਾ ਕੰਮ ਹੈ ਇਹਦਾ। ਬਾਅਦ ਜਦੋਂ ਉਹ ਆਇਆ, ਉਹਨੂੰ ਕੱਢਣ ਲੱਗ ਪਿਆ ਗਾਲਾਂ ਇਹ, ਤੇਰੀ ਧੀ ਚੋਦੀ, ਤੇਰੀ ਧੀ ਚੋਦੀ, ਤੇਰੀ ਧੀ ਚੋਦੀ, ਏਦਾਂ ਗਾਲਾਂ ਕੱਢਣ ਲੱਗ ਪਿਆ ਮੁੰਡੇ ਨੂੰ, ਮਾਵਾਂ ਦੀਆਂ, ਭੈਣਾਂ ਦੀਆਂ, ਧੀਆਂ ਦੀਆਂ।
ਹੂੰ ਤੇ ਕਿਰਪਾਨ ਦੀ ਅੰਕਲ ਕੀ ਨੌਬਤ ਆ ਗਈ ਜਦੋਂ ਕਿਰਪਾਨ ਕਹਿੰਦੇ ਮਾਰੀ ਆ?
ਕਿਰਪਾਨ ਕੋਈ ਨਹੀਂ ਸੀ ਉੱਥੇ, ਪੈਪ ਸੀਗਾ, ਪੈਪ ਸੀਗਾ, ਪੈਪ ਜਦੋਂ ਗੁੱਸਾ ਉਹਨੂੰ ਗਾਲਾਂ ਕੱਢੀਆਂ, ਫਿਰ ਉਹਨੇ ਪੈਪ ਉਹਦੇ ਮਾਰਿਆ, ਉਧਰੋਂ ਫਿਰ ਇਹਨੂੰ ਵੀ ਮਾਰਿਆ।
ਹੂੰ। ਨਹੀਂ, ਤੁਹਾਡੇ ਮੁੰਡੇ ਕੋਲੋਂ ਪੈਪ ਸੀਗਾ?
ਪੈਪ ਸੀਗਾ, ਪੈਪ ਲੱਗਾ ਉਹਦੇ ਇੱਥੇ।
ਅੱਛਾ ਜੀ।
ਪੈਪ ਲੱਗਾ ਮਤਲਬ, ਤਾਂ ਬਾਅਦ ਚ ਉਹਨ ਵੀ ਮਾਰਿਆ। ਉਹ ਚਾਕੂ ਸਾਹਿਬ ਪਤਾ ਨਹੀਂ ਕੀ ਸਾ ਉਹ, ਹੁਣ ਪਤਾ ਨਹੀਂ ਉਹਦੇ ਵੀ ਫਿਰ ਉਹ ਨਿਕਲੇ ਤੇ ਇੱਥੇ ਲੱਗੀਆਂ ਸੱਟਾਂ ਉਹਦੇ।
ਤੇ ਜਦੋਂ ਜਦੋਂ ਗਾਲਮ ਗਾਲੀ ਹੋਏ ਆ, ਤੁਸੀਂ ਪੁਲਿਸ ਸ਼ਿਕਾਇਤ ਕਰਨੀ ਸੀ, ਪੈਪ ਚਲਾਉਣ ਦੀ ਕੀ ਨੌਬਤ ਆ ਗਈ ਸੀ?
ਨਹੀਂ, ਜਦੋਂ ਉਹਨ ਫਿਰ ਦਾਤ ਕੱਢ ਲਿਆ ਉਧਰੋਂ, ਦਾਤ ਲੈ ਕੇ ਆ ਗਿਆ ਉਹ।
ਤੇ ਭਾਜੀ ਤਾਂ ਕਹਿੰਦੇ ਉਹਨਾਂ ਨੇ ਕਰਦ ਮਾਰੀ ਆ, ਦਾਤ ਵਾਲੀ ਤਾਂ ਗੱਲ ਕਹੀ ਨਹੀਂ ਉਹਨਾਂ ਨੇ ਵਿੱਚ।
ਦਾਤ ਵੀ ਚੱਕਿਆ ਪਹਿਲਾਂ, ਬਾਅਦ ਚ ਕਰਦ ਮਾਰੀ ਆ।
ਦਾਤ ਕਿਹਦੇ ਮਾਰਿਆ?
ਦਾਤ ਚੱਕ ਕੇ ਲਿਆਇਆ ਸੀ ਉਧਰੋਂ। ਫਿਰ ਮੈਂ ਮਾਰਨੇ ਲਈ ਲਿਆਇਆ ਸਭ ਫਿਰ।
ਕਿਸੇ ਦੇ ਮਾਰਿਆ ਜੀ ਉਹਨਾਂ ਨੇ?
ਕੋਈ ਕੈ- ਕੈਮਰੇ ਵਗੈਰਾ ਹੈਗੇ ਤੁਹਾਡੇ ਲੱਗੇ ਬਾਜ਼ਾਰ 'ਚ ਕਿਤੇ?
ਨੇ ਕੈਮਰੇ ਹੁਣ ਉਧਰਲੇ ਪਾਸੇ ਤਾਂ ਹੈ ਨਹੀਂ, ਇੱਧਰ ਸਾਡੇ ਵੱਲ ਦੇ ਪਾਸੇ ਆ ਕੈਮਰੇ।
ਕੋਈ ਉੱਤੇ ਆਈ ਵੀਡੀਓ ਵੀਡੀਓ ਆਈ ਕੋਈ ਕੈਮਰੇ ਵਿੱਚ?
ਪਤਾ ਨਹੀਂ ਹੁਣ ਇੱਧਰ।
ਠੀਕ ਹੈ।